ਪਾਕਿਸਤਾਨ ਰੇਂਜਰਸ ਦਾ ਸੋਲਾਂ ਮੈਂਬਰੀ ਵਫਦ ਵਾਹਗਾ ਸਰਹੱਦ ਜ਼ਰੀਏ ਪਹੁੰਚਿਆ ਭਾਰਤ। ਦਿੱਲੀ 'ਚ ਤੇਰਾਂ ਸਤੰਬਰ ਤੱਕ ਚੱਲੇਗੀ ਬੀਐਸਐਫ ਅਤੇ ਪਾਕਿਸਤਾਨ ਰੇਂਜਰਸ ਦੇ ਡੀਜੀ ਪੱਧਰ ਦੀ ਬੈਠਕ। ਘੁਸਪੈਠ, ਤਸਕਰੀ ਅਤੇ ਸੀਜ਼ਫਾਇਰ ਦੀ ਉਲੰਘਣਾ ਜਿਹੇ ਮਸਲਿਆਂ ਤੇ ਹੋਏਗੀ ਚਰਚਾ। ਭਾਰਤ ਪਾਕਿਸਤਾਨ ਵਿਚਕਾਰ ਹੋਈ ਉੱਨੀ ਸੌ ਪੈਂਹਠ ਦੀ ਜੰਗ ਦੇ ਪੰਜਾਹ ਵਰ੍ਹੇ ਪੂਰੇ ਹੋਣ ਤੇ ਤਰਨਤਾਰਨ ਦੇ ਪਿੰਡ ਅਸਲ ਉੱਤਰ ਵਿੱਚ ਕਰਵਾਇਆ ਗਿਆ ਪੰਜਾਬ ਪੱਧਰੀ ਸਮਾਗਮ। ਅਸਲ ਉੱਤਰ ਦੀ ਜੰਗ ਦੇ ਨਾਇਕ ਪਰਮਵੀਰ ਚੱਕਰ ਵਿਜੇਤਾ ਸ਼ਹੀਦ ਅਬਦੁਲ ਹਮੀਦ ਨੂੰ ਦਿੱਤੀ ਗਈ ਸ਼ਰਧਾਂਜਲੀ। ਜੰਗ 'ਚ ਹਿੱਸਾ ਲੈਣ ਵਾਲੇ ਸਾਬਕਾ ਫੌਜੀਆਂ ਤੇ ਸ਼ਹੀਦ ਫੌਜੀਆਂ ਦੇ ਪਰਿਵਾਰਾਂ ਦਾ ਕੀਤਾ ਗਿਆ ਸਨਮਾਨ। ਫਿਰੋਜ਼ਪੁਰ ਵਿੱਚ ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਨਾਮ ਵਰਤ ਕੇ ਤੀਹ ਲੱਖ ਦੀ ਫਿਰੌਤੀ ਮੰਗਣ ਦੇ ਇਲਜ਼ਾਮ ਹੇਠ ਤਿੰਨ ਗ੍ਰਿਫਤਾਰ। ਮੁਲਜ਼ਮਾਂ ਕੋਲੋਂ ਖਾਲਿਸਤਾਨ ਲਿਬਰੇਸ਼ਨ ਫੋਰਸ ਦੀ ਨਕਲੀ ਲੈਟਰ ਪੈਡ ਅਤੇ ਮੋਬਾਈਲ ਫੋਨ ਵੀ ਬਰਾਮਦ। ਪਿੰਡ ਰਹੀਮ ਕੇ ਉਤਾਰ ਦੇ ਹਰਦੀਪ ਸੋਢੀ ਨੇ ਮਮਦੋਟ ਪੁਲਿਸ ਕੋਲ ਕਰਵਾਈ ਸੀ ਸ਼ਿਕਾਇਤ।
ਅਸੀਂ ਤਾਂ ਪੂਰੀ ਪੂਰੀ ਰਾਤ ਜਾਗ ਕੇ ਕੱਟਨੇ ਆ, ਬੱਚਿਆਂ ਨੂੰ ਜਗਾਈ ਦਾ ਘੰਟਾ ਘੰਟਾ, ਦੋ ਦੋ ਘੰਟੇ ਕਰਕੇ। ਅੱਠ ਮਹੀਨੇ ਹੋ ਗਏ ਨੇ ਸਾਡਾ ਜੀਣਾ ਹਰਾਮ ਕੀਤਾ ਹੋਇਆ।
ਇਹਨੂੰ ਬਹੁਤ ਗੰਭੀਰਤਾ ਨਾਲ ਲੈ ਰਹੇ ਹਾਂ, ਕਿਉਂਕਿ ਜਿਹੜਾ ਪੰਪਲੇਟ ਹੈਗਾ ਉਹ ਅੱਤਵਾਦੀ ਸੰਗਠਨ ਖਾਲਿਸਤਾਨ ਪੰਜਵੜ ਫੋਰਸ ਦਾ ਹੈਗਾ। ਇਸ ਪਰਿਵਾਰ ਨੂੰ ਅਸੀਂ ਪੂਰੀ ਸਿਕਿਉਰਿਟੀ ਦਿੱਤੀ ਹੈ।
ਕੇਂਦਰੀ ਮੁਲਾਜ਼ਮਾਂ ਲਈ ਖੁਸ਼ਖਬਰੀ, ਸਰਕਾਰ ਨੇ ਮੁਲਾਜ਼ਮਾਂ ਦਾ ਮਹਿੰਗਾਈ ਭੱਤਾ ਛੇ ਫੀਸਦੀ ਵਧਾਇਆ। ਤਾਜ਼ਾ ਵਾਧੇ ਨਾਲ ਮੂਲ ਤਨਖਾਹ ਦਾ ਇੱਕ ਸੌ ਉੱਨੀ ਫੀਸਦੀ ਹੋਇਆ ਮਹਿੰਗਾਈ ਭੱਤਾ। ਵਧਿਆ ਭੱਤਾ ਜੁਲਾਈ ਦੋ ਹਜ਼ਾਰ ਪੰਦਰਾਂ ਤੋਂ ਹੋਏਗਾ ਲਾਗੂ। ਪੰਜਾਬੀ ਫਿਲਮ ਜਿੰਦਾ ਸੁੱਖਾ ਦੇਸ਼ ਭਰ ਅੰਦਰ ਬੈਨ, ਫਿਲਮ ਦੀ ਟੀਮ ਨੇ ਕੀਤੀ ਪੁਸ਼ਟੀ। ਕੇਂਦਰੀ ਗ੍ਰਹਿ ਵਿਭਾਗ ਦੀ ਮੰਗ ਤੋਂ ਬਾਅਦ ਸੈਂਸਰ ਬੋਰਡ ਦਾ ਫੈਸਲਾ। ਗਿਆਰਾਂ ਸਤੰਬਰ ਨੂੰ ਹੋਣੀ ਸੀ ਫਿਲਮ ਰਿਲੀਜ਼। ਸਾਬਕਾ ਫੌਜ ਮੁਖੀ ਜਨਰਲ ਵੈਦਿਆ ਦੇ ਕਾਤਲਾਂ ਦੀ ਜ਼ਿੰਦਗੀ ਤੇ ਆਧਾਰਿਤ ਹੈ ਫਿਲਮ।